ਮੇਰੇ ਨਾਲ ਬੜਾ ਪਿਆਰ ਕਰਦਾ ਸੀ। ਮੈਂ ਸਕੂਲੇ ਆਵਾਂ, ਉਹਨੇ ਇੱਕ ਗਲਾਸ ਪਾਣੀ ਫੜ ਲੈਣਾ, ਕਹਿੰਦਾ, "ਦੀਦੀ, ਆ ਲੈ, ਪੀ ਲੈ ਤੂੰ।" ਬੜਾ ਪਿਆਰ ਕਰਦਾ ਸੀ। ਪਲੀਜ਼ ਉਹਨੂੰ ਇੱਕ ਵਾਰੀ ਮਿਲਾ ਦਿਓ। ਜਦੋਂ ਆਪਾਂ ਆਏ ਤਾਂ ਆਪਣੇ ਭਰਾ ਨੂੰ ਹਸਪੀਟਲ ਲੈ ਗਏ, ਮੰਮਾ ਨੂੰ ਅੰਦਰ ਬਿਠਾ ਕੇ, ਤਾਂ ਵੀ ਉਹਨਾਂ ਨੇ ਦਾਖਲ ਨਹੀਂ ਕੀਤਾ।
ਹਰ ਰੋਜ਼ ਦੀ ਤਰ੍ਹਾਂ ਆਪਣੀ ਮਾਂ ਦੇ ਨਾਲ 4 ਸਾਲ ਦਾ ਜਵਾਕ ਘਰ ਤੋਂ ਨਿਕਲਦਾ ਵਾ ਮੰਦਰ ਵਾਸਤੇ, ਪਰ ਉਸ ਨੂੰ ਨਹੀਂ ਸੀ ਪਤਾ ਜਿਸ ਪ੍ਰਮਾਤਮਾ ਦੇ ਘਰ ਜਾ ਰਿਹਾ ਵਾ, ਉਸੇ ਹੀ ਪ੍ਰਮਾਤਮਾ ਨੇ ਉਸ ਮਾਂ ਦੀ ਕੁੱਖ ਦਾ ਲਾਲ ਆਪਣੇ ਕੋਲੋਂ ਲੈ ਲੈਣਾ ਵਾ। ਘਟਨਾ ਵਾ ਬਟਾਲਾ ਦੇ ਸਟਾਫ ਰੋਡ ਦੀ। ਇੱਕ ਪ੍ਰਵਾਸੀ ਪਰਿਵਾਰ ਹੈ ਕਿ ਜੋ ਹਰ ਰੋਜ਼ ਦੀ ਤਰ੍ਹਾਂ ਆਪਣੀ ਮਾਂ ਦੇ ਨਾਲ ਘਰ ਤੋਂ ਮੰਦਰ ਨਿਕਲਦਾ ਵਾ, ਤਾਂ ਤੁਸੀਂ ਦੇਖ ਸਕਦੇ ਹੋ ਮੁਹੱਲੇ ਦੇ ਹੀ ਨੌਜਵਾਨ ਵੱਲੋਂ ਉਸ ਮਾਂ ਨੂੰ ਤੇ ਉਸ ਦੇ ਪੁੱਤ ਨੂੰ ਗੱਡੀ ਦੇ ਥੱਲੇ ਦਿੱਤਾ ਜਾਂਦਾ ਵਾ, ਕਿਉਂਕਿ ਉਹ ਨੌਜਵਾਨ ਜਿਹੜਾ ਸੀ ਮੁਹੱਲੇ ਦਾ, ਉਸ ਗੱਡੀ ਦੇ ਉੱਤੇ, ਸਕਾਰਪੀਓ ਦੇ ਉੱਤੇ ਜਾਂਚ ਸਿੱਖ ਰਿਹਾ ਸੀ। ਜੇਕਰ ਗੱਲ ਕੀਤੀ ਜਾਵੇ ਤਾਂ ਉਸ ਮਾਂ ਦੀ ਕੁੱਖ ਦਾ ਜਿਹੜਾ ਲਾਲ ਚਲਾ ਗਿਆ ਵਾ, ਉਸ ਪਰਿਵਾਰ ਦਾ ਕਦੇ ਘਾਟਾ ਤਾਂ ਪੂਰਾ ਨਹੀਂ ਹੋਣਾ। ਉਸ ਮਾਂ ਦਾ, ਉਸ ਭੈਣ ਦਾ ਦੁੱਖ ਕਦੇ ਨਹੀਂ ਦੂਰ ਹੋਣਾ, ਕਿਉਂਕਿ ਉਹਨਾਂ ਦਾ ਭਰਾ ਜਿਹੜਾ ਸੀ ਛੋਟਾ, ਜਿਹੜਾ ਉਹਨਾਂ ਦੀਆਂ ਬਾਹਾਂ 'ਚ ਖੇਡਦਾ ਸੀ, ਉਹ ਕਿਤੇ ਨਾ ਕਿਤੇ ਅੱਜ ਛੱਡ ਕੇ ਉਹਨਾਂ ਨੂੰ ਚਲਾ ਗਿਆ ਵਾ।
ਮੇਰਾ ਭਰਾ ਨੂੰ ਲੈ ਆਓ।
ਬਿਲਕੁਲ, ਉਹ ਛੱਡ ਕੇ ਚਲਾ ਗਿਆ ਵਾ। ਹਸਪਤਾਲ ਲੈ ਕੇ ਜਾਂਦੇ ਨੇ, ਪਰ ਉੱਥੇ ਵੀ ਡਾਕਟਰ ਕਹਿ ਦਿੰਦੇ ਨੇ ਕਿ ਇਸ ਦੀ ਮੌਤ ਹੋ ਗਈ ਹੈ, ਇਸ ਨੂੰ ਘਰ ਲੈ ਜਾਓ। ਪਰ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਕਿ ਪ੍ਰਵਾਸੀ ਪਰਿਵਾਰ, ਇੱਕ ਬਹੁਤ ਹੀ ਗਰੀਬ ਪਰਿਵਾਰ ਆ, ਗਰੀਬ ਪਰਿਵਾਰ ਆ।
ਮੇਰਾ ਭਰਾ ਨੂੰ ਲੈ ਆਓ ਕੋਈ ਜਣਾ।
ਇਹਨਾਂ ਦੀ ਮਦਦ ਵਾਸਤੇ ਵੀ ਕੋਈ ਫਿਲਹਾਲ ਅਜੇ ਤੱਕ ਤਾਂ ਅੱਗੇ ਨਹੀਂ ਆਇਆ, ਪਰ ਮਹੱਲੇ ਵਾਲੇ ਜਾਂ ਇਹਨਾਂ ਦੇ ਜਿਹੜੇ ਕਮਿਊਨਿਟੀ ਦੇ ਲੋਕ ਨੇ, ਉਹ ਜ਼ਰੂਰ ਇਕੱਠੇ ਹੋਏ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ। ਪੁਲਿਸ ਵੱਲੋਂ ਉਸ ਗੱਡੀ ਨੂੰ ਮੌਕੇ ਤੇ ਆਣ ਕੇ ਲੈ ਕੇ ਜਾਇਆ ਗਿਆ ਵਾ ਅਤੇ ਉਸ ਨੌਜਵਾਨ ਵੱਲੋਂ, ਜਿਸ ਨੌਜਵਾਨ ਵੱਲੋਂ ਗੱਡੀ ਥੱਲੇ ਉਸ ਮਾਂ ਨੂੰ ਤੇ ਪੁੱਤ ਨੂੰ ਦਰਾੜਿਆ ਸੀ, ਉਹ ਨੌਜਵਾਨ ਮੌਕੇ ਤੋਂ ਫਰਾਰ ਹੋ ਗਿਆ। ਗੱਲਬਾਤ ਕਰ ਲਾਂਗੇ ਭੈਣ ਦੇ ਨਾਲ। ਬੱਚਾ, ਕਿੰਨੇ ਭੈਣ ਭਰਾ ਸੀ ਤੁਸੀਂ?
ਆਪਾਂ ਤਿੰਨ ਤਿੰਨ ਭਰਾ ਸੀ ਤੇ ਇੱਕ ਭੈਣਾਂ ਤੇ ਦੋ ਭਰਾ ਸੀ। ਇੱਕ ਭਰਾ ਨੂੰ ਮੈਨੂੰ ਛੱਡ ਕੇ ਚਲੇ ਗਿਆ ਉਹਨਾਂ ਦੁਨੀਆ। ਮੈਨੂੰ ਬੜਾ ਪਿਆਰ ਕਰਦਾ ਸੀ। ਜਾਂਦੇ ਵਕਤ ਉਹ ਮੇਰੇ ਨਾਲ ਗੱਲ ਵੀ ਕੀਤੀ ਸੀ, "ਦੀਦੀ, ਮੈਂ ਆਪਣਾ ਬਦਲਾ ਆਪ ਲੈਣਾ," ਪਰ ਉਹਨੇ ਆਪਣਾ ਬਦਲਾ ਲੈ ਨਹੀਂ ਸਕਿਆ।
ਅੱਛਾ।
ਮੇਰੇ ਨਾਲ ਬੜਾ ਪਿਆਰ ਕਰਦਾ ਸੀ। ਮੈਂ ਸਕੂਲੇ ਆਵਾਂ, ਉਹਨੇ ਇੱਕ ਗਲਾਸ ਪਾਣੀ ਫੜ ਲੈਣਾ, ਕਹਿੰਦਾ, "ਦੀਦੀ, ਆ ਲੈ, ਪੀ ਲੈ ਤੂੰ।"
ਓਏ
ਬੜਾ ਪਿਆਰ ਕਰਦਾ ਸੀ। ਪਲੀਜ਼ ਉਹਨੂੰ ਇੱਕ ਵਾਰੀ ਮਿਲਾ ਦਿਓ।
ਮਾਤਾ ਵੀ ਨਾਲ ਦੀ ਨਾਲ ਜ਼ਖਮੀ ਹੋਏ। ਕੀ ਗੱਲ ਕੀ ਹੋਈ ਸੀ, ਪਤਾ ਗੱਲ ਦਾ ਕੀ ਹੋਇਆ ਸੀ ਘਰ?
ਮੈਂ ਆਪਾਂ ਗੱਲ ਦੀ ਨਹੀਂ ਪਤਾ, ਆਪਾਂ ਦੁਕਾਨ ਗਏ ਸੀ, ਸਾਨੂੰ ਨਹੀਂ ਪਤਾ। ਆਪਾਂ ਜਦੋਂ ਦੁਕਾਨੋਂ, ਆਪਾਂ ਦੁਕਾਨ ਤੋਂ ਸਮਾਨ ਵੀ ਲਿੱਤਾ, ਭੱਜੇ ਆਏ। ਜਦੋਂ ਆਪਾਂ ਆਏ ਤਾਂ ਆਪਣੇ ਭਰਾ ਨੂੰ ਹਸਪੀਟਲ ਲੈ ਗਏ, ਮੰਮਾ ਨੂੰ ਅੰਦਰ ਬਿਠਾ ਕੇ, ਤਾਂ ਵੀ ਉਹਨਾਂ ਨੇ ਦਾਖਲ ਨਹੀਂ ਕੀਤਾ। ਇੱਕ ਭਰਾ, ਇੱਕ ਭੈਣ ਕੋ ਉਹਨੂੰ ਆਪਣੇ ਭਰਾ ਛੀਨ ਲਿੱਤਾ।
ਜੀ ਬਿਲਕੁਲ, ਭੈਣ ਵੀ ਕਿਤੇ ਨਾ ਕਿਤੇ ਪਰਮਾਤਮਾ ਨੂੰ ਬਾਰ-ਬਾਰ ਕਹਿ ਰਹੀ ਹੈ ਕਿ ਉਸ ਦਾ ਵੀਰ ਉਸ ਨੂੰ ਵਾਪਸ ਮੋੜ ਦਿਓ, ਉਸ ਦਾ ਵੀਰ ਉਸ ਨੂੰ ਵਾਪਸ ਮੋੜ ਦਿਓ। ਮਾਂ ਵਾ ਇੱਕ, ਜਿਸ ਮਾਂ ਦੇ ਨਾਲ ਇਹ ਸਾਰੀ ਘਟਨਾ ਵਾਪਰਦੀ ਹੈ, ਘਰ ਤੋਂ ਮੰਦਰ ਨਿਕਲਦੀ ਹੈ, ਪਰ ਉਸ ਨੂੰ ਨਹੀਂ ਸੀ ਪਤਾ ਅੱਜ ਪਰਮਾਤਮਾ ਨੇ ਉਸ ਦਾ ਪੁੱਤ ਉਸ ਕੋਲੋਂ ਲੈ ਲੈਣਾ। ਭੈਣ, ਪਤਾ ਸੀ? ਪਤਾ ਸੀ ਕਿ ਪੁੱਤ ਚਲਾ ਜਾਣਾ ਸੀ?
हम जा रहे हैं मंदिर से निहारने के लिए कि बोल जाएंगे। एक बार आया मंदिर से तो पीछे पीछे गए हम, फिर दोबारा घर पर आए, पानी मुझको पिलाए, अपने भी पिए। फिर बोले कि मंदिर का टाइम हो गया तो चले माथा टेकने। फिर गड्डी आ रहा तो मैं साइड हो गई, उसके बाद गड्डी आगे चढ़ा दिए, फिर पीछे किए, फिर दोबारा ऐसे कर दिए।
ਤੁਸੀਂ ਖੁਦ ਵੀ ਜ਼ਖਮੀ ਹੋ ਗਏ?
हाँ, मेरा पैर तो मेरा बचा बच जाते, मेरा कुछ भी नहीं, मेरा इस पर बच्चा था ना तो बचाने नहीं सके, तीरे नहीं सके, मेरा पैर फंस गया उसमें। दूसरा पा मेरा घीचा कस के मेरा बाबू के था।
ਕਦੇ ਸੋਚਿਆ ਸੀ ਭੈਣ ਕਿ ਮੰਦਰ ਜਾ ਰਹੀ ਹਾਂ, ਜਿਸ ਪ੍ਰਮਾਤਮਾ ਦੇ ਘਰ ਜਾ ਰਹੀ ਹਾਂ, ਉਸੇ ਪ੍ਰਮਾਤਮਾ ਨੇ ਮੇਰਾ ਪੁੱਤ ਲੈ ਲੈਣਾ?
मैं मंदिर जा रहा था, परमात्मा मुझको बच्चे ले लिया, मेरे बच्चे चल गया।
ਸਾਨੂੰ ਨਹੀਂ ਪਤਾ ਸੀ, ਸਾਨੂੰ ਪਤਾ ਰਹਿੰਦਾ ਸੀ, ਆਪਾਂ ਨਹੀਂ ਜਾਣ ਦਿੰਦੇ ਸੀ ਆਪਣੇ ਭਰਾ ਨੂੰ ਬਾਹਰ। ਸਾਨੂੰ ਨਹੀਂ ਪਤਾ ਸੀ ਭਰਾ
हम गली में खेलने जाते थे, गली में मेरे चुक चुक के पैर लाते थे, चुक चुक के पैर लाते।
ਰੱਬ ਨੇ ਸਾਡੇ ਕੋਲ ਭਰਾ ਲੈ ਲੈਣਾ ਵਾ। ਕਿਰਪਾ ਕਰਕੇ ਰੱਬ ਸਾਨੂੰ ਭਰਾ ਵਾਪਸ ਦੇ ਦਿਓ।
ਬਿਲਕੁਲ ਜੀ, ਬਾਰ-ਬਾਰ ਰੱਬ ਦੇ ਅੱਗੇ ਅਰਜ਼ ਕਰਦੀ ਹੈ, ਬਾਰ-ਬਾਰ ਰੱਬ ਦੇ ਅੱਗੇ, ਪ੍ਰਮਾਤਮਾ ਦੇ ਅੱਗੇ ਫਰਿਆਦ ਕਰਦੀ ਹੈ ਕਿ ਉਸ ਦਾ ਭਰਾ ਉਸ ਨੂੰ ਮੋੜ ਦਿੱਤਾ ਜਾਏ। ਇਸ ਨੌਜਵਾਨ ਨਾਲ ਗੱਲ ਕਰਾਂਗੇ, ਕੁਝ ਕਹਿਣਾ ਚਾਹੁੰਦਾ। ਭਾਈ ਸਾਹਿਬ, ਇੱਧਰ ਆ ਜਾਓ ਥੋੜਾ। ਕੀ ਗੱਲ ਹੋਈ, ਪਤਾ ਤੁਹਾਨੂੰ ਸਾਰੀ ਗੱਲ ਦਾ?
ਗੱਲ ये हुई कि मंदिर जा रहे थे, उधर से ਮੁੰਡੇ गाड़ी चलाते, उस जाँच नहीं था, तो जाँच नहीं था तो ये लोग जा रहे थे, उधर से गाड़ी स्टार्ट किया तो सीधे ही आगे चढ़ गया गाड़ी पे। तो ਜਦੋਂ चढ़ा तो हॉस्पिटल ले गए हम लोग, तो एक को तो पूरा हो गया तो लेकिन जोल हॉस्पिटल।
ਅੱਛਾ, ਉੱਥੇ ਪਰਿਵਾਰ ਵਾਲੇ ਬੈਠੇ ਨੇ, ਜਾ ਕੇ ਕੀ ਕਹਿੰਦੇ ਨੇ ਉਹ? ਰਾਜੀਨਾਮੇ ਲਈ ਕਹਿੰਦੇ ਹੋਣੇ?
राजनीति में वो उनका चाचे हैं, वो भज गए वहाँ से।
ਅੱਛਾ, ਫਰਾਰ ਹੋ।
हाँ, चाबी गाड़ी का मंगवाए हैं अभी, तो थाने गाड़ी ले जाएंगे अभी।
ਜੀ ਬਿਲਕੁਲ, ਅਸੀਂ ਜ਼ਰੂਰ ਉਸ ਗੱਡੀ ਦੀ ਤਸਵੀਰ ਦਿਖਾਵਾਂਗੇ। ਭਾਈ ਸਾਹਿਬ, ਦਿਖਾਇਓ ਗੱਡੀ। ਜ਼ਰੂਰ ਚਾਹਾਂਗੇ ਉਸ ਗੱਡੀ ਦੀ ਵੀ ਤਸਵੀਰ ਨਾਲ ਦੀ ਨਾਲ ਦਰਸ਼ਕਾਂ ਦੇ ਨਾਲ ਸਾਂਝੀ ਕਰੀਏ ਕਿ ਕਿਸ ਤਰੀਕੇ ਨਾਲ ਉਸ ਗੱਡੀ ਦੇ ਵਿੱਚ ਨੌਜਵਾਨ ਵੱਲੋਂ ਉਸ ਨੂੰ ਥੱਲੇ ਦਿੱਤਾ ਜਾਂਦਾ ਵਾ। ਮਾਂ ਪੁੱਤ ਜਦੋਂ ਘਰ ਤੋਂ ਮੰਦਰ ਲਈ ਨਿਕਲਦੇ ਨੇ ਤਾਂ ਜ਼ਰੂਰ ਕਿਤੇ ਨਾ ਕਿਤੇ ਇੱਕ ਬੜੀ ਹੀ ਦੁਖਦਾਈ ਘਟਨਾ ਜਿਹੜੀ ਹੈ ਸਾਹਮਣੇ ਆਉਂਦੀ ਹੈ ਕਿ ਉਸ ਗੱਡੀ ਦੇ ਥੱਲੇ ਜਦੋਂ ਉਹ ਬੱਚਾ ਤੇ ਉਸ ਦੀ ਮਾਂ ਆ ਜਾਂਦੀ ਹੈ। ਪੁਲਿਸ ਵੀ ਜ਼ਰੂਰ ਮੌਕੇ ਤੇ ਕਿਤੇ ਨਾ ਕਿਤੇ ਪਹੁੰਚੀ ਹੈ। ਗੱਲਬਾਤ ਜ਼ਰੂਰ ਕਰਾਂਗੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਚੱਲ ਕੇ। ਫਿਲਹਾਲ ਮੈਂ ਜ਼ਰੂਰ ਉਹ ਤਸਵੀਰ ਆਪਣੇ ਦਰਸ਼ਕਾਂ ਦੇ ਨਾਲ ਇੱਕ ਵਾਰ ਸਾਂਝੀ ਕਰ ਦਵਾਂ ਕਿ ਇਸ ਸਕਾਰਪੀਓ ਗੱਡੀ ਉਸ ਪਰਿਵਾਰ ਵਾਸਤੇ, ਉਸ ਬੱਚੇ ਵਾਸਤੇ ਕਾਲ ਬਣ ਕੇ ਆਂਦੀ ਹੈ। ਇਹ ਮੌਕੇ ਤੇ ਸੁਖਰਾਜ ਜੀ ਪਹੁੰਚੇ ਨੇ। ਸੁਖਰਾਜ ਜੀ, ਕੀ ਕੀਤੀ ਜਾਏਗੀ ਕਾਰਵਾਈ? ਗੱਡੀ ਮੌਕੇ ਤੇ ਬਰਾਮਦ ਵੀ ਹੋ ਗਈ।
ਸਾਨੂੰ ਜੀ ਜਿਹੜੀ ਇੰਟੀਮੇਸ਼ਨ ਮਿਲੀ ਹੈ, ਇਹਦੇ ਮੁਤਾਬਕ ਉਪਦੇਸ਼ ਪ੍ਰਸਾਦ ਨੇ, ਜੋ ਟਾਇਲ ਮਿਸਤਰੀ ਦਾ ਕੰਮ ਕਰਦੇ ਨੇ, ਉਹਨਾਂ ਦੇ ਉਹ ਕਹਿੰਦੇ ਵੀ 4 ਵਜੇ ਮੈਨੂੰ ਫੋਨ ਗਿਆ ਸੀ ਇੱਥੋਂ ਵੀ ਮੇਰੀ ਬੀਵੀ ਦਾ ਜਿਹੜਾ ਵਾ ਉਹ ਮਤਲਬ ਲਾਗੋਂ ਕਿਸੇ ਨੇ ਗੱਡੀ ਚੜ੍ਹਾਤੀ ਹੈ ਤੇ ਬੱਚੇ ਦੇ ਵੀ ਸੱਟਾਂ ਲੱਗੀਆਂ ਨੇ ਨਾਲ, ਕਿਉਂਕਿ ਉਹਦੀ ਬੀਬੀ ਤੇ ਉਹਦਾ ਬੱਚਾ ਜਿਹੜਾ ਹੈ ਉਹ ਉਹਦੀ ਵਾਈਫ ਤੇ ਬੱਚਾ ਦੋਵੇਂ ਮਾਂ ਪੁੱਤ ਜਿਹੜੇ ਮੰਦਰ ਜਾ ਰਹੇ ਤੇ ਮਤਲਬ ਗੱਡੀ ਉੱਤੇ ਚੜ੍ਹਨ ਦੇ ਕਰਕੇ ਤੇ ਉਹਨਾਂ ਨੂੰ ਜਿਹੜੀਆਂ ਜ਼ਿਆਦਾ ਡੂੰਘੀਆਂ ਸੱਟਾਂ ਲੱਗ ਗਈਆਂ, ਅੰਮ੍ਰਿਤਸਰ ਲੈ ਗਏ ਨੇ। ਬਾਅਦ ਚ ਪਤਾ ਲੱਗਾ ਵੀ ਮਤਲਬ ਬੱਚੇ ਦੀ ਜਿਹੜੀ ਐਟ the spot death ਹੋ ਗਈ ਮੌਕੇ, ਰਸਤੇ 'ਚ ਹੋਈ ਹੈ ਜਾਂ ਕਿਵੇਂ, ਕਲੀਅਰ ਨਹੀਂ ਇਹਦੇ ਬਾਰੇ। ਚਲੋ ਉਹਦੀ ਡੈਥ ਹੋ ਗਈ ਤੇ ਬਾਕੀ ਜਿਹੜੀ ਵਾਈਫ ਉਹਨਾਂ ਦੀ ਉਹ ਜੇਰੇ ਇਲਾਜ ਹੈ। ਤੇ ਹੁਣ ਮੌਕੇ ਤੇ ਮੈਂ ਆਇਆ ਜੀ ਤੇ ਹਾਲਾਤਾਂ ਦੇ ਅਨੁਸਾਰ ਤਫਤੀਸ਼ ਜਿਹੜੀ ਉਹ ਚੱਲ ਰਹੀ ਹੈ। ਗੱਡੀ ਕੋਲ ਹੈ, ਆਪਾਂ ਲੈ ਮੌਕੇ ਦੇ ਉੱਤੇ ਵੇਖਦੇ।
ਕਹਿੰਦੇ ਗੱਡੀ ਬਹੁਤ ਜ਼ਬਰਦਸਤ ਵੱਜੀ ਸੀ ਕਿ ਗੱਡੀ ਦੇ ਟਾਇਰ ਤੱਕ ਫਟ ਗਏ।
ਵੇਖੋ ਜੀ, ਇਹ ਦੱਸਿਆ ਜੇ ਸਾਡੀ ਤਫਤੀਸ਼ ਜਾਰੀ ਹੈ, ਜੋ ਬਣਦੀ ਹੈ ਜੀ ਕਾਰਵਾਈ ਜਿਹੜੀ ਕਰਾਂਗੇ।
ਜੀ ਬਿਲਕੁਲ, ਕਾਰਵਾਈ ਬਣਦੀ ਜਿਹੜੀ ਕੀਤੀ ਜਾਵੇਗੀ। ਪੁਲਿਸ ਵੱਲੋਂ ਕਹਿਣਾ ਵਾ ਕਿ ਲਗਾਤਾਰ ਜੇਕਰ ਦੇਖਿਆ ਜਾਵੇ ਕਿ ਤਾਂ ਉਸ ਪਰਿਵਾਰ ਦੇ ਨਾਲ ਜਿਹੜਾ ਵਾ ਬਹੁਤ ਵੱਡਾ ਇੱਕ ਦੁਖਦਾਈ ਘਟਨਾ ਵਾਪਰਦੀ ਆ ਕਿ ਘਰ ਤੋਂ ਮੰਦਰ ਨਿਕਲਦੇ ਨੇ ਮਾਂ ਪੁੱਤ, ਮਾਂ ਜ਼ਖਮੀ ਹੋ ਜਾਂਦੀ ਹੈ ਤਾਂ ਬੇਟੇ ਦੀ 3 ਸਾਲ ਦਾ ਬੱਚਾ ਸੀ ਜਿਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਸਪੀਟਲ ਤੋਂ ਵਾਪਸ ਉਸ ਨੂੰ ਲੈ ਕੇ ਘਰ ਆਉਂਦੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਬਟਾਲਾ।